ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਦਰਪੁਰਾ, ਸਦਰਪੁਰਾ ਪਿੰਡ ਲੁਧਿਆਣੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਜਗਰਾਵਾਂ ਪੈਂਦੀ ਹੈ, ਨੇੜੇ ਇਹ ਸਿੱਧਵਾਂ ਬੇਟ ਦੇ ਹੈ। ਜਗਰਾਵਾਂ ਤੋਂ ਸਿੱਧਵਾਂ ਬੇਟ ਵਾਲੀ ਸੜਕ ਦੇ ਉੱਤੇ ਦੋਸਤੋ ਸਦਰਪੁਰਾ ਨਾਂ ਦਾ ਪਿੰਡ ਹੈ। ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਕੋਲ ਅੱਜ ਜਿੰਨੇ ਕੁ ਨਗ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ, ਇਹ ਸਾਰੇ ਹੀ ਫੋਰ ਸੇਲ ਹੈ, ਵਿਕਾਊ ਹੈ। ਚਾਰ ਪੰਜ ਹੀਫਰ ਹੈ ਤੇ ਦੋ ਗਾਵਾਂ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਇੱਕ ਬੇਨਤੀ ਆ ਵੀ ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੋ ਉਹਦੀ ਤਸੱਲੀ ਤੁਸੀਂ ਕਰੋਗੇ ਆ ਕੇ, ਤੁਸੀਂ ਦੇਖਣਾ ਹੈ, ਨਿਰਖ ਪਰਖ ਤੁਸੀਂ ਕਰਨੀ ਹੈ। ਸੋ ਆਓ ਗੱਲਬਾਤ ਕਰੀਏ, ਬਾਈ ਬਿਹਾਈਂਡ ਕੈਮਰਾ ਮਤਲਬ ਆਪਾਂ ਨੂੰ ਇਹਨਾਂ ਦੀ ਡਿਟੇਲ ਦੱਸੂਗਾ ਤੇ ਇੱਕ ਵੀਰ ਆਪਣੇ ਕੋਲ ਹੈ ਜਿਹੜਾ ਆਪਾਂ ਨੂੰ ਇਹ ਗਾਵਾਂ ਜਿਹੜੀਆਂ ਉਹ ਤੋਰ ਕੇ ਦਿਖਾ ਦੂਗਾ ਨਾਲ। ਮਿਲਦੇ ਆ ਬਾਈ ਨੂੰ ਤੇ ਕਰਦੇ ਆ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਵੀਰੇ ਆਪਣਾ ਬਲਰਾਜ ਸਿੰਘ।
ਬਲਰਾਜ ਬਾਈ, ਅੱਜ ਆਪਾਂ ਇਹ ਸਾਰੇ ਪਸ਼ੂ ਵਿਕਾਊ ਕੀਤੇ ਆ। ਜਿਹੜੀ ਪਹਿਲੇ ਨੰਬਰ ਤੇ ਗਾਂ, ਕਿੰਨਵਾਂ ਸੂਆ ਸੂਈ ਹੈ ਤੇ ਕਿੰਨੇ ਦਿਨਾਂ ਦੀ ਸੂਈ ਹੈ?
ਵੀਰੇ ਤੀਜਾ ਸੂਆ ਸੂਈ ਆ ਤੇ ਇਹਨੂੰ 15 18 ਕੁ ਦਿਨ ਹੋਏ ਆ ਸੂਈ ਨੂੰ ਹਜੇ।
ਠੀਕ ਹੈ, 18 ਦਿਨਾਂ ਦੀ ਸੂਈ।
ਹਾਂ, ਦੁੱਧ ਦੇ ਥੱਲੇ 18 ਕਿਲੋ ਹੀ ਮੰਨ ਕੇ ਚੱਲੋ ਵੀ 18 ਤੋਂ ਬਾਹਰ ਆਪਾਂ 18 ਕਹਿ ਕੇ ਦੇਣੀ ਆ।
ਦੁੱਧ ਹੁਣ ਕਿੰਨਾ ਹੋਊਗਾ? ਕੀ ਰੇਟ ਰੱਖਦੇ ਹੋ ਬਾਈ ਇਹਦਾ?
ਇਹਦਾ ਵੀਰੇ ਲੈਣ ਦੇਣੀ ਆ 55,000 ਰੁਪਈਆ।
ਰੇਟ ਜਾਇਜ਼ ਆ, ਦੁੱਧ ਮਤਲਬ ਇੰਨਾ ਨਿਕਲ ਆਊ ਥੋੜਾ ਬਹੁਤਾ ਜੇ?
ਨਹੀਂ ਨਹੀਂ ਵੀਰੇ, ਪੂਰਾ ਇੰਨਾ, ਚਾਹੇ ਦੋ ਡੰਗ ਤਿੰਨ ਡੰਗ ਚੋ ਕੇ ਅਗਲਾ ਲੈ ਜੇ।
ਠੀਕ ਹੈ, ਤੋਰੀਂ ਵੀਰੇ। ਸੋ ਦੋਸਤੋ, ਇਹਦੇ ਨਾਲ ਬੱਚਾ ਵੱਛੀ ਹੈ ਬਲੈਕ ਰੰਗ ਦੇ ਵਿੱਚ। 55,000 ਬਾਈ ਕਹਿੰਦਾ ਵੀ ਫਿਕਸ ਜਿਹਾ ਰੇਟ ਹੈ। ਦੁੱਧ 18 ਲੀਟਰ ਇਸ ਟਾਈਮ ਹਾਜ਼ਰ ਹੈ। ਆਏ ਨੂੰ ਬਾਈ ਸਿੱਧੀ ਤੋਂ ਦੁੱਧ ਭਾਵੇਂ ਦੋ ਟਾਈਮ ਤੋਲ ਲਿਓ, ਤਿੰਨ ਟਾਈਮ ਤੋਲ ਲਿਓ, ਤੁਹਾਡੀ ਹਿੰਮਤ ਹੈ। ਰੇਟ 55,000 'ਚ ਗਾਂ ਮਿਲ ਜੂਗੀ। ਸੂਈ ਨੂੰ ਅੱਜ 20 ਕੁ ਦਿਨ ਹੋ ਗਏ। ਢਾਂਚਾ ਤੁਸੀਂ ਦੇਖ ਲਓ, ਚੰਗੀ ਸੰਭਾਲ ਵਾਲਾ ਵੀਰ ਸਾਂਭਦਾ ਤਾਂ ਹੋ ਸਕਦਾ ਹੋਰ ਦੁੱਧ ਵਧੇ, ਕਿਉਂਕਿ ਥੋੜੀ ਫਿੱਕੀ ਦਿਸਦੀ ਹੈ ਉੱਤੋਂ। ਲਿਆ ਬਾਈ, ਜਿਹੜੇ ਪਸ਼ੂ ਵਿਕਾਊ ਉਹ ਤੁਹਾਨੂੰ ਦਿਖਾਣਾ। ਸਿਰਫ ਇੱਕ ਗਾਂ ਬਾਈ ਨੇ ਘਰੇ ਦੁੱਧ ਪੀਣ ਵਾਸਤੇ ਰੱਖਣੀ ਆ, ਉਹ ਅਲੱਗ ਬੰਨ੍ਹਤੀ ਸੀ ਵਿੱਚ, ਉਹ ਤੁਹਾਨੂੰ ਦਿਖਾਈ ਇਸ ਕਰਕੇ ਨਹੀਂ ਵੀ ਉਹ ਵੇਚਣੀ ਨਹੀਂ ਹੈ। ਇਸ ਗਾਂ ਨਾਲ ਬੱਚਾ ਫੀਮੇਲ ਕਾਫ ਹੈ, ਇਹਨੇ ਵੱਛੀ ਨੂੰ ਜਨਮ ਦਿੱਤਾ ਹੈ।
ਨਾੜਾਂ ਨੂੜਾਂ ਪੂਰੀਆਂ ਲੇਵੇ ਤੇ ਬਣੀਆਂ ਹੋਈਆਂ।
ਠੀਕ ਹੈ। ਬਾਕੀ ਟਾਈਮ ਜਿਹੜਾ ਵੀਡੀਓ ਬਣਾਉਣ ਦਾ ਉਹ ਵੀ ਦੋਸਤੋ 12:30 ਤੋਂ 1 ਦੇ ਆਸ-ਪਾਸ ਦਾ ਟਾਈਮ ਹੈ। ਹਜੇ ਚਵਾਈ ਦਾ ਟਾਈਮ ਕੋਈ ਬਹੁਤਾ ਹੋਇਆ ਨਹੀਂਗਾ, ਸੋ ਇਹ ਚੀਜ਼ ਧਿਆਨ 'ਚ ਰੱਖ ਕੇ ਤੁਸੀਂ ਹਵਾਨਾ ਦੇਖੋ। ਜਿਹੜੀ 2 ਨੰਬਰ ਤੇ ਗਾਂ ਬਾਈ,
ਇਹ ਵੀਰੇ ਸੂਈ ਹੋਈ ਆ, ਇਹਦੀ ਵੱਛੀ ਮਰ ਗਈ ਸੀਗੀ।
ਠੀਕ ਹੈ।
ਤੇ ਦੁੱਧ ਤੇ ਹੁਣ 13-14 ਕਿਲੋ ਦੁੱਧ ਤੇ ਚੱਲ ਰਹੀ ਆ।
ਠੀਕ ਹੈ। ਕਿੰਨਾ ਚਿਰ ਹੋ ਗਿਆ ਉਹ ਸੂਈ ਨੂੰ ਅੰਦਾਜ਼ਾ?
ਸੂਈ ਨੂੰ ਵੀਰੇ ਇਹਨੂੰ ਮੰਨ ਕੇ ਚੱਲੋ ਟਾਈਮ ਥੋੜਾ ਪਹਿਲਾਂ ਸੂ ਪਈ ਸੀਗੀ।
ਅੱਛਾ,
ਵੀ ਜਿਹੜੀ ਗੱਲ ਆਪਾਂ ਸੱਚ ਹੀ ਦੱਸਣੀ ਹੈ, ਕੋਈ ਝੂਠ ਨਹੀਂ ਬੋਲਣਾ।
ਠੀਕ ਹੈ,
ਆਪਦੇ ਟਾਈਮ ਤੋਂ ਥੋੜਾ ਜਾਣੀ 20 ਕੁ ਦਿਨ ਪਹਿਲਾਂ ਸੂ ਪਈ ਸੀ।
ਠੀਕ ਹੈ। ਇਹਦਾ ਰੇਟ ਕੀ ਕਰਦੇ ਹੋ?
ਇਹ 45,000 ਦੀ ਦੇ ਦਿਆਂਗੇ।
ਤੋਰੀਂ ਬਈ, 45,000 ਦੀ ਦੋਸਤੋ ਇਹ ਗਾਂ ਮਿਲ ਜੂ। ਆਪਦੇ ਸਹੀ ਟਾਈਮ ਤੋਂ 20 ਦਿਨ ਪਹਿਲਾਂ ਸੂਪੀ ਸਮੇਂ ਤੋਂ, ਬੱਚਾ ਵੱਛੀ ਸੀ ਪਰ ਉਹ ਐਕਸਪਾਇਰ ਹੋ ਗਈ।
ਦੂਜੇ ਸੂਈ ਹੈ ਬੈੜ ਇਹ।
ਹਵਾਨਾ ਚੰਗਾ ਦਿਖਾਉਂਦੀ ਹੈ, ਸੋਹਣਾ ਰੁੱਖ ਹਵਾਨੇ ਦਾ, ਥਣ ਬਿੱਥੀ ਤੇ ਹੈ। 45,000 ਦੀ ਇਹ ਗਾਂ ਬਾਈ ਕਹਿੰਦਾ ਦੇ ਦਿਆਂਗੇ।
ਹੌਲੀ ਹੌਲੀ
ਬਾਕੀ ਜਿਹੜਾ ਭਰਾ ਪਸੰਦ ਕਰੇ ਤਾਂ ਉਹ ਆ ਕੇ ਦੇਖ ਸਕਦਾ। ਲਿਆ ਬਾਈ, ਇਹ ਰੁੱਖ ਹੈ ਇਹਦਾ,
ਨੇੜੋਂ ਫੜ ਕੇ ਤੋਰਿਆ ਕਰ, ਮੂੰਹ ਕੋਲੋਂ ਰੱਸਾ ਫੜ।
ਸੋ ਢਾਂਚਾ ਦੇਖ ਸਕਦੇ ਹੋ ਦੋਸਤੋ।
ਇਹਦਾ ਰੇਟ 45,000 ਹੈ। ਜਿੰਨੀ ਕੁ ਬਿੱਥੀ ਪਿਛਲੇ ਥਣਾਂ ਦੀ ਹੈ, ਇੰਨੀ ਬਿੱਥੀ ਅਗਲੇ ਥਣਾਂ ਦੀ ਵੀ ਹੈ। ਉਹ ਤੁਸੀਂ ਇੱਥੋਂ ਦੇਖ ਲਓ, ਚਾਰੇ ਥਣ ਇੱਕੋ ਜਿਹੇ ਦਿਸਣਗੇ। ਇਹਦਾ ਢਾਂਚਾ ਦੇਖ ਸਕਦੇ ਹੋ।
ਚਾਹੇ ਕੋਈ ਮਸ਼ੀਨ ਤੇ ਚਵਾਈ ਕਰ ਲਵੇ, ਚਾਹੇ ਹੱਥੀਂ ਚਵਾਈ ਕਰ ਲਵੇ।
ਠੀਕ ਹੈ ਬਈ, ਇਹ ਤੋਂ ਅੱਗੇ ਵੱਛੀ ਇਹ ਖੋਲਦੇ ਨਹੀਂਗੇ ਆਪਾਂ। ਵੈਸੇ ਦੰਦੋਂ ਕਿਵੇਂ ਇਹ?
ਇਹ ਵੀਰੇ ਖੀਰੀ ਆ।
ਠੀਕ ਹੈ।
ਪੱਟ ਕੇ ਦਿਖਾ ਦਿੰਦੇ ਦੰਦ ਇਹਦੇ।
ਦੰਦੋਂ ਖੀਰੀ ਹੈ।
ਇਹਦੇ ਮੂੰਹ ਨਾਸਾਂ ਤੋਂ ਫੜ ਕੇ ਮੂੰਹ ਪੱਟ ਕੇ ਦਿਖਾ ਦੇ।
ਕਨਫਰਮ ਖੀਰੀ ਹੈ ਦੋਸਤੋ। ਠੀਕ ਹੈ ਬਾਈ। ਅੱਛਾ ਬਾਈ, ਇਹ ਅੱਜ ਹੀਟ ਚ ਹੈ ਇਹ ਵੱਛੀ, ਹੈ ਨਾ?
ਹਾਂ, ਅੱਜ ਪ੍ਰੋਪਰ ਪੂਰੀ ਹੀਟ ਚ ਆ ਤੇ ਇਹ ਜੁਪੀਟਰ ਬੁੱਲ ਦੀ ਆ।
ਜੁਪੀਟਰ ਦੀ ਹੈ।
ਹਾਂਜੀ ਹਾਂ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਕਰਦੇ ਹੋ?
ਇਹ ਜੋੜੇ ਦੇ ਕਰਾਂਗੇ ਦੋਨਾਂ ਵੱਛੀਆਂ ਦਾ ਆਪਾਂ।
ਠੀਕ ਹੈ, ਜਿਹੜੀ ਨਾਲ ਇਹਦੇ ਵੱਛੀ ਖੜੀ ਹੈ?
ਇਹ ਚਾਰਮ ਬੁੱਲ ਦੀ ਆ ਵੀਰੇ।
ਚਾਰਮ ਦੀ ਹੈ।
ਹਾਂਜੀ।
ਠੀਕ ਹੈ, ਇਹਦਾ ਕੀ ਰੇਟ ਰਹੂਗਾ ਚਾਰਮ ਵਾਲੀ ਦਾ, ਤੇ ਇਹਦਾ ਜੋੜੇ ਦਾ ਕੀ ਰੇਟ ਕਰਦੇ?
ਇਹ ਜੋੜਾ 55,000 ਦਾ ਦੇ ਦਿਆਂਗੇ।
55 ਦਾ।
ਹਾਂਜੀ।
ਦੋਸਤੋ, ਜਿਹੜੀ ਇਹ ਡੱਬੀ ਵੱਛੀ ਹੈ ਨਾ, ਇਹ ਅੱਜ ਹੀਟ ਚ ਆਈ ਵੀ ਹੈ। ਇਹਨੂੰ ਖੋਲ੍ਹਿਆ ਤਾਂ ਹੀ ਨਹੀਂ, ਕਿਉਂਕਿ ਇਹ ਮਤਲਬ ਜੰਪ ਕਰੂਗੀ ਜੇ ਆਪਾਂ ਇਹਨੂੰ ਖੋਲ੍ਹ ਕੇ ਤੋਰਦੇ ਹਾਂ, ਭੱਜੂਗੀ ਵੀ। ਸੋ ਇਹ ਵੱਛੀ ਪਹਿਲਾਂ ਤੁਸੀਂ ਵੈਸੇ ਦੇਖ ਲਓ, ਥਣ ਚਾਰ ਹੀ ਹੈ। ਜੁਪੀਟਰ ਬੁੱਲ ਦੀ ਵੱਛੀ ਹੈ ਸ਼ਾਇਦ ਬਾਈ, ਜੁਪੀਟਰ ਦੀ ਦੱਸਿਆ?
ਹਾਂਜੀ ਹਾਂਜੀ, ਜੁਪੀਟਰ।
ਓਕੇ ਬਾਈ, ਉਹ ਚਾਰਮ ਵਾਲੀ ਵੱਛੀ ਖੋਲ੍ਹੀਂ। ਸੋ ਇਹ ਦੋਸਤੋ ਚਾਰਮ ਬੁੱਲ ਦੀ ਵੱਛੀ, ਛੋਟੀ ਉਮਰ ਆ, ਖੀਰੀ ਹੈ। 55,000 ਜੋੜੇ ਦੀ ਡਿਮਾਂਡ ਹੈ। ਦੋਨੇ ਵੱਛੀਆਂ 55,000 ਦੀਆਂ ਬਾਈ ਕਹਿੰਦਾ ਦੇ ਦਿਆਂਗੇ।
ਇੱਧਰ ਨੂੰ ਗੇੜਾ ਖੜਾ।
ਢਾਂਚਾ ਰੰਗ ਰੂਪ ਦੇਖ ਲਓ ਵੱਛੀ ਦਾ। ਕਮਾਲ ਆ ਬਾਈ ਇੱਥੋਂ ਹੀ ਬਸ। ਸੋ 55,000 ਚ ਇਹ ਜੋੜਾ ਮਿਲ ਜੂਗਾ ਦੋਨੇ। ਇੱਕ ਵੱਛੀ ਤਾਂ ਹੀਟ ਚ ਆਈ ਵੀ ਹੈ, ਜਿਹੜਾ ਭਰਾ ਖਰੀਦੂਗਾ AI ਕਰਵਾ ਲਿਓ ਜਾਂ ਅਗਲੀ ਵਾਰ AI ਕਰਵਾ ਲਿਓ, ਜੇ ਅਗਲੇ ਸਾਲ ਚ ਹੀ ਵਿਕ ਜਾਣੀ ਕਰਮ ਵਾਲੀ ਤਿਆਰ ਹੋ ਕੇ। ਇਹ ਵੱਛੀ ਟਾਈਮ ਲਊਗੀ ਹਜੇ। ਇਹਦੋਂ ਅੱਗੇ ਤਿੰਨ ਛੋਟੇ ਬੱਚੇ, ਇਹ ਤੁਹਾਨੂੰ ਇੱਥੇ ਖੜੇ ਹੀ ਦਿਖਾ ਦਿੰਦੇ ਆ। ਬਾਈ, ਇਹਨਾਂ ਦੀ ਕੀ ਡਿਟੇਲ ਹੈ?
ਵੀਰੇ ਉਹ 40 1 16 ਦੀ ਆ।
ਜਿਹੜੀ ਇਧਰ ਪਹਿਲੇ ਨੰਬਰ ਤੇ ਇਧਰਲੇ ਪਾਸੇ ਹੈ?
ਹਾਂਜੀ ਹਾਂਜੀ।
ਠੀਕ ਹੈ ਬਾਈ, ਕੀ ਰੇਟ ਰਹੂਗਾ ਇਹਦਾ?
ਇਹ ਵੀਰੇ ਤਿੰਨੇ ਦੇ ਦਿਆਂਗੇ ਆਪਾਂ।
ਤਿੰਨਾਂ ਦਾ ਕੀ ਕੀ ਰੇਟ ਕਰ?
35,000 ਦੀ ਦੇ ਦਿਆਂਗੇ ਤਿੰਨੇ।
ਤਿੰਨੇ 35 ਦੀਆਂ ਦੇ ਦਿਆਂਗੇ? ਠੀਕ ਹੈ।
35 ਦੀਆਂ ਦੇ ਦਿਆਂਗੇ ਤਿੰਨੇ।
ਠੀਕ ਹੈ, ਤੇ ਵਿਚਾਲੜੀ ਵੱਛੀ ਦਾ ਕੋਈ ਸੀਮਨ ਡਿਟੇਲ ਪਤਾ ਬਾਈ?
ਇਹ ਵੀਰੇ ਕ੍ਰਾਸ ਆ ਜਰਸੀ।
ਠੀਕ ਹੈ।
ਤੇ ਉਹ 40 1 18 ਦੀ ਆ ਪਰਲੀ।
ਇਹ 40 1 18 ਦੀ ਹੈ।
ਹਾਂਜੀ ਹਾਂ।
ਸੋ ਦੋਸਤੋ, ਇਹ 35,000 ਦੀਆਂ ਤਿੰਨੇ ਤੇ ਦੂਜੀਆਂ ਜਿਹੜੀਆਂ ਉਹ 55,000 ਦੀਆਂ ਦੋ, ਮਤਲਬ 90,000 ਦੀਆਂ ਪੰਜ ਵੱਛੀਆਂ ਬਾਈ ਕੋਲ ਇਸ ਟਾਈਮ ਵਿਕਰੀ ਵਾਲੀਆਂ। ਤੇ ਇਹ ਤੋਂ ਬਿਨਾ 1 ਲੱਖ ਰੁਪਏ ਦੀਆਂ ਪਰਲੇ ਪਾਸੇ ਦੋ ਗਾਵਾਂ ਹੈ।
ਬੜੀ
ਸੋ ਟੋਟਲ ਜਿਹੜਾ ਰੇਟ ਰਹਿਣਾ ਦੋਸਤੋ, ਉਹ ਬਣਦਾ ਬਾਈ ਹੋਰਾਂ ਕੋਲ 1,90,000 ਰੁਪਏ। ਇਹ ਸਾਰੇ ਨਗ ਫੋਰ ਸੇਲ ਹੈ, ਜਿਹੜਾ ਭਰਾ ਪਸੰਦ ਕਰੇ।
ਚਲੋ ਰਹਿਣ ਦਿਓ।
ਸੋ ਇਹ ਗਾਵਾਂ ਵਿਕਾਊ ਸੀ। ਇੱਕ ਹੋਰ ਚੀਜ਼ ਐਡ ਕਰ ਦਿੰਨਾ, ਦੱਸ ਦਿੰਨਾ, 16-17 ਨਗ ਬਾਈ ਕੋਲ ਦੇਸੀ ਮੁਰਗੀਆਂ ਹੈਗੀਆਂ। ਜੇ ਕੋਈ ਭਰਾ ਇਸ ਏਰੀਏ ਦਾ ਵੀਡੀਓ ਦੇਖਦਾ ਭਾਈ, ਸੰਪਰਕ ਕਰ ਲਿਓ ਜੇ। ਵੀਡੀਓ 'ਚ ਦਿਖਾਉਣ ਦੀ ਤਾਂ ਲੋੜ ਨਹੀਂ, ਕਿਉਂਕਿ ਮੁਰਗੀਆਂ ਤਾਂ ਜਿੱਦਾਂ ਦੀਆਂ ਹੁੰਦੀਆਂ ਤੁਹਾਨੂੰ ਪਤਾ ਹੀ ਹੈ। ਬਾਕੀ ਮੇਨ ਵੀਡੀਓ ਜਿਹੜਾ ਆਪਣਾ ਬਣਾਉਣ ਦਾ ਕੰਮ ਹੈ ਜਾਂ ਆਪਣਾ ਮਕਸਦ ਸੀਗਾ, ਉਹ ਇਹ ਪਸ਼ੂ ਬਾਈ ਕੋਲ ਵਿਕਰੀ ਵਾਲੇ ਸੀ। ਸੋ ਅੱਜ ਦੀ ਵੀਡੀਓ ਦੇ ਵਿੱਚ ਫਿਲਹਾਲ ਇਹ ਪਸ਼ੂ ਫੋਰ ਸੇਲ ਹੈ। ਮਿਹਰਬਾਨੀ।